ਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਚੈਨਲ ਐਨੀਮਲ ਫੋਰ ਐਵਰ home ਤੇ। ਚਲੋ ਅੱਜ ਆਪਾਂ ਚੱਲਦੇ ਹਾਂ ਸੈਟਅਪ ਤੇ। ਤੇ ਆਪਾਂ ਅੱਜ ਨਾ ਥੋੜ੍ਹੀ ਧੁੱਪ ਨਿਕਲੀ ਆ, ਤਾਂ ਕਰਕੇ ਕੱਢਿਆ ਜਾਨਵਰਾਂ ਨੂੰ ਬਾਹਰ। ਥੋੜ੍ਹਾ ਟਾਈਮ ਇਹਨਾਂ ਨੂੰ ਬਾਹਰ ਫੇਰਦੇ ਹਾਂ। ਪਾਣੀ ਰੱਖਿਆ ਆਪਾਂ ਐਨ ਤਾਜ਼ਾ ਭਰ ਕੇ ਤੇ ਪਾਈ ਇਹਨਾਂ ਨੂੰ ਕਣਕ। ਪਹਿਲਾਂ ਇਹਨਾਂ ਨੂੰ ਆਪਾਂ ਫੀਡ ਤੇ ਮੱਕੀ ਮੁੱਕੀ ਬਾਜਰਾ ਪਾਉਂਦੇ ਸੀਗੇ ਤੇ ਕਈ ਦਿਨ ਹੋ ਗਏ ਉਹਨੂੰ ਪਾਉਂਦੇ ਨੂੰ, ਤੇ ਅੱਜ ਮੈਂ ਕਿਹਾ ਚਲੋ ਇਹਨਾਂ ਦਾ ਟੇਸਟ ਚੇਂਜ ਕਰ ਦਿੰਦੇ ਹਾਂ। ਆਪਾਂ ਇਹਨਾਂ ਨੂੰ ਅੱਜ ਕਣਕ ਪਾਈ ਆ। ਤੇ ਬਾਕੀ ਆ ਜਾਨਵਰ ਆਪਣੇ ਕਰੋ ਚੈੱਕ। ਤੇ ਆਹ ਇੱਕ ਆਪਾਂ ਨਾ ਸੀਲ ਪੱਠਾ ਜਿਹੜਾ ਇਹ ਸੇਲ ਕਰਨਾ, ਇਹ ਆਪਾਂ ਲਿਆ ਸੀਗਾ ਤੇ ਥੋੜ੍ਹਾ ਜਿਹਾ ਨਾ ਬਿਮਾਰ ਆ, ਇਹ ਗਲੇ 'ਚੋਂ ਖਰਖਰ ਦੀ ਆਵਾਜ਼ ਆਉਂਦੀ ਆ, ਆਪਾਂ ਤੋਂ ਨਹੀਂ ਸੈੱਟ ਹੋ ਰਿਹਾ ਇਹ, ਕਿਉਂਕਿ ਕੰਮ ਕਾਰ ਦਾ ਵੀ ਦੇਖਣਾ ਪੈਂਦਾ। ਮੈਂ ਜੋਬ ਕਰਦਾ ਉੱਥੇ, ਸ਼ਾਮ ਤੋਂ ਸੁਬਾਹ ਸ਼ਾਮ ਹੀ ਗੇੜਾ ਵੱਜਦਾ ਇਹਨਾਂ ਕੋਲ। ਤੇ ਜੇ ਕਿਸੇ ਵੀਰ ਕੋ ਚਾਹੀਦਾ ਹੋਇਆ ਤਾਂ ਆਪਾਂ ਦੇ ਦਾਂਗੇ। ਡੌਨ ਪੁੰਜੇ ਦਾ ਠੀਕਰ ਜਾਨਵਰ ਆ ਇਹ, ਤੇ ਜੇ ਇੰਨੇ ਦਾ ਆਪਾਂ ਲਿਆ ਉਨੇ ਦਾ ਹੀ ਦੇ ਦਾਂਗੇ ਆਪਾਂ ਬੰਦੇ ਨੂੰ। ਤੇ ਆਹ ਪੱਠਾ ਆਪਣੇ ਕੋਲ ਤਿਆਰ ਹੋ ਰਿਹਾ ਅੱਗੇ, ਇਹਨਾਂ 'ਤੇ ਕਰਦੇ ਹਾਂ ਮਿਹਨਤ ਆਪਾਂ। ਤੇ ਇੱਕ ਆਹ ਪੱਠੀ ਆ ਉਹਦੇ ਨਾਲ ਦੀ, ਦੇਖੋ ਕਰੋ ਚੈੱਕ, ਦੱਸਿਓ ਕੁਆਲਿਟੀ ਕਿੱਦਾਂ। ਇਹ ਪੰਜ ਕੁ ਮਹੀਨਿਆਂ ਦੇ ਜਾਨਵਰ ਆਪਣੇ ਕੋਲ ਦੋਨੇ ਪੱਠਾ ਪੱਠੀ। ਬਾਕੀ ਆਹ ਜਾਨਵਰ ਆਪਣੇ ਕੋਲ, ਜਾਨਵਰ ਕੁਛ ਆਪਾਂ ਸੇਲ ਕਰਤੇ ਵਿੱਚੋਂ, ਕੁਛ ਥੋੜ੍ਹੇ ਹੀ ਰਹਿ ਗਏ ਆਪਣੇ ਕੋਲ। ਤੇ ਆਪਾਂ ਨਾ ਹੁਣ ਸੀਲ ਜਾਨਵਰਾਂ ਦਾ ਹੀ ਸ਼ੌਂਕ ਕਰਨਾ ਤੇ ਬਾਕੀ ਹੋਰ ਜਾਨਵਰ ਲਿਆਵਾਂਗੇ। ਤੇ ਇੱਕ ਆਪਣੇ ਕੋਲ ਜਾਨਵਰ ਹੈਗਾ, ਆਹ ਦੇਖੋ ਕਬੂਤਰ ਆ, ਆਹ ਦੇਖੋ ਕਰੋ ਚੈੱਕ, ਇਹ ਕਬੂਤਰ ਆ ਆਪਣੇ ਕੋਲ ਦੋ। ਇੱਕ ਤਾਂ ਆਪਾਂ ਫੜਿਆ ਸੀ ਜਿੱਥੇ ਮੈਂ ਕੰਮ ਕਰਦਾ ਉੱਥੋਂ, ਤੇ ਇੱਕ ਹੈਗਾ ਆਪਣੇ ਲਾਲ ਚੀਨਾ ਜਾਨਵਰ, ਇਹ ਪਿੰਡੋਂ ਹੀ ਫੜਿਆ ਜਿਹੜਾ ਆਪਣਾ ਆਹ ਲਾਲ ਚੀਨਾ ਜਿਹੜਾ ਇਹ ਫੜਿਆ ਸੀ ਆਪਾਂ ਪਿੰਡੋਂ। ਤੇ ਉੱਪਰ ਜਿਹੜਾ ਉਹ ਖੱਟੀਆਂ ਦਾ ਕਬੂਤਰ ਆ, ਦੇਖੋ ਇਹ ਆਹ ਕਰੋ ਚੈੱਕ, ਇਹ ਖੱਟੀਆਂ ਦਾ ਕਬੂਤਰ ਆ ਜਿਹੜਾ ਇਹ ਜਿੱਥੇ ਮੈਂ ਕੰਮ ਕਰਦਾ ਉੱਥੋਂ ਫੜਿਆ ਸੀ। ਇਹ ਦੋਨੇ ਮੇਲ ਹੀ ਆ। ਆਪਾਂ ਦੇਖਦੇ ਹਾਂ ਇਹਨਾਂ ਲਈ ਫੀਮੇਲ ਲੈ ਕੇ ਆਉਂਦੇ ਹਾਂ, ਕਿਸੇ ਮੁੰਡੇ ਨੇ ਕਿਹਾ ਹੋਇਆ ਉਹਦੇ ਕੋਲੋਂ ਦੇਖਦੇ ਹਾਂ, ਲੈਂਦੇ ਹਾਂ। ਤੇ ਹਾਂਜੀ, ਅੱਜ ਆਪਾਂ ਚੱਲਦੇ ਹਾਂ ਚਕੋਰਾਂ ਕੋ। ਤੇ ਆਹ ਕਰੋ ਚੈੱਕ, ਇਹ ਆ ਚਕੋਰ ਜੀ, ਇਹ ਹੈਗੇ ਆ ਤਿੰਨ ਚਾਰ ਕੁ ਪੰਜ ਕੁ ਮਹੀਨੇ ਦੇ ਦੱਸਦੇ ਆ ਜੀ, ਤੇ ਫਰਵਰੀ ਤੱਕ ਕਹਿੰਦੇ ਆਂਡੇ ਦੇਣ ਲੱਗ ਜਾਣੇ। ਮੰਡੀ ਪਸ਼ੂ ਮੰਡੀ ਆ ਬਾਹਰ ਬਾਹਰ ਜਗਰਾਉਂ ਤੋਂ, ਜੋ ਲੁਧਿਆਣਾ ਸਾਈਡ ਨੂੰ ਜਾਂਦੇ ਆ, ਲੁਧਿਆਣੇ ਰੋਡ ਜਾਂਦਾ। ਤੇ ਕਰੋ ਚੈੱਕ, ਤੇ ਹਜ਼ਾਰ ਰੁਪਈਏ ਦਾ ਜੋੜਾ ਕਹਿੰਦੇ ਆ ਇਹ। ਤੇ ਬਾਕੀ ਮੈਨੂੰ ਹਜੇ ਨਿਆ ਬੱਚੇ ਲੱਗੇ ਆ ਤਾਂ ਕਰਕੇ ਨਹੀਂ ਮੈਂ ਲਿਆਂਦੇ ਚਕੋਰ, ਤੇ ਬਾਕੀ ਦੇਖਾਂਗੇ ਹੋਰ ਕਿਸੇ ਕੋਲ ਦੇਖਦੇ ਹਾਂ ਆਪਾਂ, ਅਡਲਟ ਪੇਅਰ ਲਵਾਂਗੇ। ਜੇ ਕਿਸੇ ਵੀਰ ਕੋਲ ਹੋਇਆ ਅਡਲਟ ਪੇਅਰ ਆਪਾਂ ਨੂੰ ਦੱਸਿਓ ਤੇ ਆਪਾਂ ਲੈ ਲਾਂਗੇ, ਠੀਕ ਹੈ ਜੀ। ਤੇ ਆਹ ਆਪਣਾ ਜਿਹੜਾ ਮੁਰਗਾ ਇਹ ਆਪਾਂ ਸੇਲ ਕਰਨਾ ਵੀਰੇ ਜ਼ਰੂਰੀ ਜ਼ਰੂਰੀ, ਕਿਉਂਕਿ ਯਾਰ ਆਪਣੇ ਤੋਂ ਨਹੀਂ ਹੁੰਦੀ ਇਹਦੀ ਸਾਂਭ ਸੰਭਾਲ, ਮੁੜ ਕੇ ਐਵੇਂ ਵਿਚਾਰਾ ਮਰ ਮੁਰ ਜਾਊਗਾ, ਉਹਦਾ ਕੋਈ ਫਾਇਦਾ ਨਹੀਂ। ਤੇ ਅੱਗੇ ਬਾਕੀ ਦੇ ਸੋਚਾਂਗੇ ਆਪਾਂ, ਦੇਖਦੇ ਹਾਂ ਇਹਦੇ ਵਾਸਤੇ। ਜੇ ਤਾਂ ਕਿਸੇ ਬੰਦੇ ਨੂੰ ਇੱਥੇ ਪਿੰਡ 'ਚ ਮਿਲਦਾ ਲੈਣਾ ਹੋਇਆ ਕਿਸੇ ਨੇ, ਉਹਨੂੰ ਦੇ ਦਾਂਗੇ। ਜੇ ਕੋਈ ਵੀਰ ਵੀਡੀਓ ਦੇਖਦਾ, ਉਹਨੇ ਲੈਣਾ ਹੋਇਆ ਤਾਂ ਜ਼ਰੂਰ ਦੱਸਿਓ, ਕਮੈਂਟ ਕਰਿਓ ਆਪਾਂ ਨੂੰ, ਅਤੇ ਆਪਾਂ ਮੈਂ ਉਹਦੇ ਨਾਲ ਕਮੈਂਟ ਵਿੱਚ ਆਪਣਾ ਨੰਬਰ ਦੱਸ ਦਿਓ ਅਤੇ ਮੈਂ ਉਹਨੂੰ ਫੋਨ ਲਾ ਲੂੰਗਾ। ਅਤੇ ਆਪਾਂ ਜਿੰਨੇ ਦਾ ਆਇਆ ਵੀਰ, ਉਨੇ ਦਾ ਹੀ ਦੇ ਦੇਣਾ ਆਪਾਂ ਇਹ। ਆਪਾਂ ਨੂੰ ਕੋਈ ਲਾਲਚ ਨਹੀਂ ਹੈਗਾ। ਚੱਲ ਘੱਟ ਵੱਧ ਘੱਟ ਵੀ ਕਰ ਲਾਂਗੇ ਕੁਛ, ਅਤੇ ਜ਼ਰੂਰੀ ਨਹੀਂ ਹੈਗਾ ਆਪਾਂ ਉਨੇ ਦਾ ਹੀ ਦੇਣਾ, ਘੱਟ ਵੀ ਦੇ ਦਾਂਗੇ, ਬਸ ਇਹਦੀ ਜਾਨ ਬਾਜੂ। ਗੱਲ ਤਾਂ ਇਹ ਆ, ਕਿਉਂਕਿ ਹੁਣ ਸਰਦੀਆਂ ਹੈਗੀਆਂ, ਇਹ ਚਾਹੀਦਾ ਜਿਹੜਾ ਬੰਦਾ ਸਾਂਭ ਸੰਭਾਲ ਕਰਦਾ ਉਹਦੇ ਕੋਲ ਡੇਲੀ ਰਹਿੰਦਾ ਵਾ। ਆਹ ਲਓ ਜੀ, ਆਪਾਂ ਲਾਇਆ ਹੋਇਆ ਐਨ। ਵੈਸੇ ਤਾਂ ਆਪਾਂ ਸਾਂਭ ਸੰਭਾਲ ਵਧੀਆ ਕਰੀਦੀ, ਆਪਾਂ ਪੱਲੜ ਪੁੱਲੜ ਵਗੈਰਾ ਐਨ ਵਧੀਆ ਲਾਏ ਹੋਏ ਆ, ਕਿਸੇ ਪਾਸੇ ਹਵਾ ਦੀ ਹੈ ਨਹੀਂ ਗੀ। ਅਤੇ ਅੰਦਰ ਆਪਾਂ ਲਾਇਆ ਹੋਇਆ ਇਹਨਾਂ ਦੇ ਪੰਜ ਸੌ ਵਾਟ ਦੀ ਟਿਊਬ, ਅਤੇ ਵਧੀਆ ਗਰਮੈਸ਼ ਰਹਿੰਦੀ ਆ ਅੰਦਰ। ਦੇਖੋ, ਦਿਖਾਉਂਦਾ ਤੁਹਾਨੂੰ, ਆਹ ਲਾਈ ਹੋਈ ਆ ਟਿਊਬ, ਅਤੇ ਉਹ ਜਿਹੜਾ ਪਿੰਜਰਾ ਉਹਦੇ ਉੱਤੇ ਚੜ੍ਹ ਕੇ ਬੈਠੇ ਰਹਿੰਦੇ ਆ ਇਹ, ਗਰਮੈਸ਼ ਹੁੰਦੀ ਆ ਕੋਲੇ। ਪੰਜ ਸੌ ਵਾਟ ਦੀ ਟਿਊਬ ਲਾਈ ਹੋਈ ਆ ਅਤੇ ਬੈਠੇ। ਠੀਕ ਹੈ ਵੀਰੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਮਿਲਦੇ ਆਪਾਂ ਅਗਲੀ ਵੀਡੀਓ 'ਚ। ਅਤੇ ਨਵੇਂ ਨਵੇਂ ਆਪਾਂ ਲੱਗੇ ਹਾਂ ਚੈਨਲ ਬਣਾਇਆ ਵੀਡੀਓ ਬਣਾਉਣ, ਤੇ ਤਾਂ ਕਰਕੇ ਆਪਣੀਆਂ ਗਲਤੀਆਂ ਫਲਤੀਆਂ ਹੋ ਜਾਂਦੀਆਂ, ਤੇ ਇਸ ਕਰਕੇ ਗਲਤੀਆਂ ਫਲਤੀਆਂ ਕਰਨੀਆਂ ਮਾਫ, ਅਤੇ ਜਿਉਂ ਜਿਉਂ ਆਪਾਂ ਐਕਸਪੀਰੀਅੰਸ ਹੁੰਦਾ ਜਾਊ, ਵਧੀਆ ਵੀਡੀਓ ਬਣਾਉਂਦੇ। ਤਦ ਤੱਕ ਲਈ ਆਪਣੇ ਵੱਲੋਂ ਸਤਿ ਸ਼੍ਰੀ ਅਕਾਲ ਜੀ।